ਸੂਬਿਆਂ ਦੇ ਵਿੱਚ ਕਿਵੇਂ ਅੱਗੇ ਕੋਈ ਬਣੀ ਸੌਰੀ ਤੇ ਨਹੀਂ?
ਤੀਜੇ ਸੂਏ ਦੀ ਗਵੜੀ ਬਣੀ ਜੋ ਜੀ।
ਤੇ ਉਹ ਬੱਚੀ ਜਿਹੀ ਲੱਗੀ ਮਾੜੀ।
ਦਾ ਬੱਚਾ ਜਿਹਾ। ਹਾਂਜੀ।
ਠੀਕ ਆ। ਲਓ ਜੀ, 17 ਵੀ ਦੋਸਤੋ ਇਹ ਮੱਝ ਮਿਲ ਜੂਗੀ 1,17,000 ਦੀ। ਬਾਕੀ ਠੀਕ ਆ ਗੱਲਬਾਤ। ਜਿਹੜੇ ਬਿਲਕੁਲ ਪੁੜੇ ਪੜੇ, ਠੀਕ ਆ ਜੀ, ਫਿੱਸੇ ਆ, ਪੁੜੇ ਪੜੇ ਲਵਾਏ ਆ। ਹੋ ਸਕਦਾ ਵੀ 1,40,000, ਉਹ ਪਿਓ ਤੇਰਾ ਆਖਣ ਡਿਆ 1,30,000 ਦੀ ਦੇਣੀ ਆ। ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਡਾਲੇਕੇ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਵੀਰ ਦੀਪੇ ਤੇ ਵੀਰ ਜੋਗੇ ਉਹਨਾਂ ਦੇ ਕੋਲ ਆਏ ਆ ਦੋਸਤੋ। ਇਸ ਫਾਰਮ ਤੋਂ ਤਕਰੀਬਨ ਆਪਾਂ ਕੋਈ 5-7 ਦਿਨਾਂ ਬਾਅਦ, ਚਾਹੇ ਹਫਤੇ ਦੇ ਬਿਲਕੁਲ ਦੌਰਾਨ ਜਿਹੜੀ ਇੱਕ ਅਪਡੇਟ ਤੁਹਾਨੂੰ ਦਿੰਦੇ ਰਹੀਦਾ। ਵਪਾਰ ਲੈਣ ਦਾ ਕੰਮ ਆ ਵੀਰ ਦਾ। ਅੱਜ ਇਸ ਵੀਡੀਓ ਦੇ ਵਿੱਚ ਜਿਹੜੇ ਆਪਾਂ ਤੁਹਾਨੂੰ ਐਨੀਮਲ ਦਿਖਾਉਣੇ ਆ, ਟੋਟਲ 6 ਨਗ ਨੇ। ਬਾਕੀ ਕੁਝ ਕੁ ਨਗ ਇਹਨਾਂ ਕੋਲ ਛੋਟੇ ਵੀ ਆ, ਜਿਨ੍ਹਾਂ ਦੇ ਵਿੱਚ ਵੱਛੀਆਂ ਵੀ ਹੈਗੀਆਂ ਨੇ, ਠੀਕ ਆ ਜੀ। ਤੇ ਇੱਕ ਬੱਕਰੀ ਜਿਹੜੀ ਆਪਾਂ ਤੁਹਾਨੂੰ ਬੇਸ਼ੱਕ ਐਂਡ ਦੇ ਵਿੱਚ ਦਿਖਾ ਦਿਆਂਗੇ। ਮੱਝਾਂ ਦੀ ਗੱਲ ਕਰੀਏ, ਦੋ ਗੱਭਣ ਮੱਝਾਂ ਤੁਹਾਨੂੰ ਦਿਖਾਵਾਂਗੇ, ਇੱਕ ਤੋਕੜ ਤੇ ਇੱਕ ਵੈੜ ਗੱਭਣ ਆ ਤੇ ਦੋ ਵੈੜਾਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ। ਅੱਜ ਤਰੀਕ ਤੁਸੀਂ ਨੋਟ ਕਰ ਲਓ 9 ਸਤੰਬਰ, ਸਮਾਂ ਕੋਈ ਸ਼ਾਮ ਦੇ 4 ਵਜੇ ਦਾ ਹੈਗਾ, ਠੀਕ ਹੈ ਜੀ। ਸੋ ਸਾਰੇ ਫਾਰਮਰ ਭਰਾਵਾਂ ਨੂੰ ਬੇਨਤੀ ਆਪਾਂ ਸਟਾਰਟਿੰਗ ਤੋਂ ਹੀ ਕਰਦੇ ਆ, ਕੋਈ ਵੀ ਸੱਜਣ ਵੀਰ ਆਪਣੀ ਵੀਡੀਓ ਵੇਖ ਕੇ ਖਾਸ ਤੌਰ ਤੇ ਤੁਸੀਂ ਸੌਦਾ ਕਰਦੇ ਹੋ, ਇੱਥੇ ਆਣ ਕੇ ਜਿਹੜਾ ਗੱਭਣ ਪਸ਼ੂ ਹੁੰਦਾ ਬਿਲਕੁਲ ਟਿੱਪ ਕੇ ਚੌਂ ਥਣਾਂ ਦੀ ਤਸੱਲੀ ਕਰਕੇ ਲੈ ਕੇ ਜਾਓ।
1,40,000 ਦੀ।
ਸੋਏ ਸਵਾਏ ਪਸ਼ੂ ਨੂੰ ਆਪਣਾ ਇੱਕ ਟਾਈਮ ਚੋਲੋ, ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਆਪਣੇ ਸਮੇਂ ਚੋਂ ਸਮਾਂ ਕੱਢ ਕੇ ਤਸੱਲੀ ਜ਼ਰੂਰ ਕਰਿਆ ਕਰੋ। ਤਰਨਤਾਰਨ ਤੋਂ ਕੋਈ 8 ਕਿਲੋਮੀਟਰ ਦੀ ਦੂਰੀ ਆ ਪਿੰਡ ਡਾਲੇਕੇ ਦੀ, ਮਾਨੋ ਚੱਲ ਪਿੰਡ ਲਾਗੇ ਆ। ਸੋ ਜੌੜੇ ਪਿੰਡ ਇਧਰਲੇ ਪਾਸੇ ਆ ਜਾਂਦਾ, ਤੇਜਾ ਸਿੰਘ ਵਾਲਾ ਪਿੰਡ ਨਜ਼ਦੀਕ ਆ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਦੀਪੇ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਸੁਣਾਓ ਠੀਕ ਠਾਕ ਜੀ?
ਬੜੇ ਵਧੀਆ ਦੀਪੇ, ਕਾਇਮ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਜੋਗੇ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਸੰਧੂ ਸਾਹਿਬ ਠੀਕ ਠਾਕ?
ਬੜੇ ਵਧੀਆ ਭਾਜੀ, ਬੜੇ ਵਧੀਆ। ਦੀਪੇ ਵੀਰ, 6 ਐਨੀਮਲ ਆਪਣੇ ਕੋਲ ਵੱਡੇ ਆ ਦੁਧਾਰੂ ਪਸ਼ੂ ਜਿਹੜੇ, ਜਿਹਦੇ ਵਿੱਚੋਂ ਮੈਨੂੰ ਲੱਗਦਾ ਵੀ ਤਿੰਨ ਹੀ ਆਪਣੇ ਕੋਲ ਗੱਭਣ ਆ, ਦੋ ਮਹੀਆਂ ਤੇ ਇੱਕ ਵੈੜ ਗੱਭਣ।
ਹਾਂਜੀ ਹਾਂਜੀ ਸੰਧੂ ਸਾਹਿਬ। ਹਾਂਜੀ।
ਬਾਕੀ ਪਸ਼ੂ ਸਾਰੇ ਸੂਏ ਸਵਾਏ ਦੁੱਧ ਤੇ ਚੱਲਣ ਡਏ ਆ।
ਸੂਏ ਸਵਾਈ। ਹਾਂਜੀ ਹਾਂਜੀ ਹਾਂਜੀ।
ਠੀਕ ਆ ਵੀਰੇ। ਤੇ ਪਿਛਲੀ ਵਾਰੀ ਵੀ ਮਾਲ ਪਾਇਆ ਸੀ, ਤਕਰੀਬਨ ਵਿਕ ਬੁੱਕ ਹੀ ਗਿਆ।
ਸੰਧੂ ਸਾਹਿਬ ਸਾਰਾ ਵਿਕ ਗਿਆ ਜੀ।
ਠੀਕ ਆ ਵੀਰੇ।
ਹਾਂਜੀ
ਤੇ ਸ਼ੁਰੂਆਤ ਇੱਕ ਦੀਪੇ ਵੀਰ ਇੱਕ ਇਸੇ ਮੱਝ ਤੋਂ ਕਰਦੇ ਆ। ਤੁਸੀਂ ਦੱਸ ਰਹੇ ਸੀ ਵੀ ਡਿਟੇਲ ਇਹਦੀ ਵੀ ਚੰਗੇ ਪਿੱਛੋਂ ਰਵੇ ਦੇ ਵਿੱਚੋਂ ਚੰਗੇ ਥਾਂ ਤੋਂ ਆਈ ਆ।
ਹਾਂਜੀ ਹਾਂਜੀ। ਇਹ ਆਪਣੇ ਖਾਸ ਬੰਦਿਆਂ ਦਾ ਸੰਧੂ ਸਾਹਿਬ ਆਈ ਆ।
ਕੀ ਵੇਰਵਾ ਇਸ ਮੱਝ ਦਾ ਵੀਰੇ? ਹਾਂਜੀ,
16 ਤੋਂ 17 ਕਿਲੋ ਦੀ ਗਰੰਟੀ ਆਈ ਮੈਂਹ ਦੀ, ਬਹੁਤ ਜ਼ਿਆਦਾ ਚੰਗੀ ਆ।
ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਵੀ ਸ਼ੈਦੀ ਸ਼ੁਦੀ ਚੰਗੀ ਤੇ ਆਈ ਆ। ਤੇ ਸੂਬਿਆਂ ਦੇ ਵਿੱਚ ਕਿਵੇਂ ਆ?
ਸੂਆ ਤੀਜਾ ਸੂਣਾ ਸੰਧੂ ਸਾਹਿਬ।
ਤੀਜਾ ਸੂਆ।
ਹਾਂ, ਬਾਕੀ ਵੀਰ ਭਰਾਵਾਂ ਨੇ ਵੇਖ ਹੀ ਲੈਣੀ ਆ।
ਲਓ ਵੀ ਇੱਕ ਵਾਰੀ ਪੂਰਾ ਮੇਰਾ ਭਰਾ ਡਿਜ਼ਾਈਨ ਚੈੱਕ ਕਰ ਲਓ। ਆਰਡਰ ਊਡਰ ਦੀ ਕੁਆਲਿਟੀ ਬਹੁਤ ਸੋਹਣੀ ਹੈ, ਠੀਕ ਆ ਜੀ। ਓਨੀ ਗਾਂ ਓਨੀ ਬਿਲਕੁਲ ਸੂ ਤੱਕ ਲੇਵਾ ਬਣਾਈ ਫਿਰਦੀ ਆ। ਸਿੰਗ ਦੀ ਬਣਾਵਟ ਜਿਹੜੀ ਤੁਸੀਂ ਵੇਖੋਗੇ ਸਾਈਡ ਤੋਂ ਮਾੜਾ ਖੁੱਲੇ ਸਿੰਗ ਆ ਤੇ ਗੋਲਾਈ ਦੇ ਵਿੱਚ ਘੁੰਮੇ ਆ। ਤੀਜਾ ਸੂਆ ਮੰਨ ਕੇ ਕੋਈ ਵੀ ਸੱਜਣ ਸੌਦਾ ਕਰ ਲਿਆ ਜੀ। ਤੇ 16 ਕੁ ਕਿਲੋ ਦੀਪਾ ਵੀਰ ਦੱਸ ਰਿਹਾ ਵੀ 16 ਕੁ ਕਿਲੋ ਦੀ ਤਸੱਲੀ ਗਰੰਟੀ ਉਹਨਾਂ ਨੇ ਦਿੱਤੀ ਆ, ਜਿੱਥੋਂ ਇਹਨਾਂ ਨੇ ਪਿੱਛੋਂ ਖਰੀਦੀ ਆ। ਬਾਕੀ ਆਰਡਰ ਤੋਂ ਆਰਾ ਔਰਾ ਤੋਂ ਨਾਰਮਲੀ ਇੱਕ ਤੁਹਾਨੂੰ ਪਤਾ ਲੱਗ ਜੂਗਾ, ਪਤਲਾ ਪਿੰਡਾ, ਚੌੜਾ ਚਗਾਠਾ, ਪਿੱਠ ਪੁੜੇ ਦੀ ਚੌੜੀ ਆ ਕਰਮਾਂ ਵਾਲੀ, ਵੱਡੀਆਂ ਮੱਝਾਂ ਦੇ ਵਿੱਚ ਆ।
ਹੱਡੀ ਹੁੱਡੀ ਵੇਖੋ, ਸਿੰਗਲ ਹੱਡੀ ਦੀ ਵੇਖੋ।
ਮਗਰਾਟਾ ਮਗਰੂਟਾ ਬਹੁਤ ਜ਼ਿਆਦਾ ਤੇ ਬਿਲਕੁਲ ਲੇਵੇ ਦੀ ਗੱਲ ਕਰੀਏ ਤੇ ਕਰਮਾਂ ਵਾਲੀ ਸੂਣ ਵਾਲੀ ਲੇਵਾ ਬਣਾਈ ਫਿਰਦੀ ਆ ਅੱਗੋਂ ਸਟਾਰਟ ਹੋ ਕੇ। ਦੀਪੇ ਵੀਰ, ਬਾਕੀ ਤਿੱਪਣ ਵੀ ਤੁਸੀਂ ਦੱਸਿਆ ਵੀ ਨੇੜੇ ਹੀ ਬਰਨਾਲਾ ਹੀ ਆ, ਮੋਗਾ ਹੀ ਆ।
ਹਾਂਜੀ ਹਾਂਜੀ, ਮੋਗਾ ਜੀ ਮੋਗਾ।
ਠੀਕ ਆ ਵੀਰ, ਕਰੋ ਚੈੱਕ ਜੀ।
ਹਾਂਜੀ
ਲਓ ਜੀ, ਬੰਬੇ ਪਾਸ ਆ ਦੀਪਾ, ਆਪਣਾ ਵੀਰ ਜੋਗਾ ਕਹਿੰਦਾ। ਸੋ ਤਿਆਰੀ ਤਕਰੀਬਨ ਮੈਨੂੰ ਲੱਗਦਾ ਵੀ ਦੀਪੇ ਕਰੀ ਬੈਠੀ ਹੈ ਨਾ, ਵੈਸੇ ਤਿਆਰੀ ਵਾਲੇ ਪਾਸੇ ਕੋਈ ਢਿੱਲ ਨਹੀਂ ਗੀ ਹਨਾ।
ਹਾਂਜੀ ਹਾਂਜੀ, ਭਾਵੇਂ ਰਾਤ ਨੂੰ ਸੂਬੇ ਸੰਧੂ ਸਾਹਿਬ। ਹਾਂਜੀ ਹਾਂਜੀ,
ਲਓ ਵੀ ਤਿਆਰੀ ਆਲਮੋਸਟ ਦੋਸਤੋ ਕੰਪਲੀਟ ਆ। ਅੱਜ ਭਲਕ ਸੂ ਵੀ ਸਕਦੀ ਆ, ਸਫ਼ਰ 'ਚ ਜਾਂਦਿਆਂ ਵੀ ਇਹ ਮੱਝ ਸੂ ਸਕਦੀ ਆ। ਜਿਹੜੇ ਬਿਲਕੁਲ ਪੁੜੇ ਪੜੇ, ਠੀਕ ਆ ਜੀ, ਹਿੱਸੇ ਆ ਪੁੜੇ ਪੜੇ ਲਵਾਏ ਆ। ਹੋ ਸਕਦਾ ਵੀ ਸ਼ਾਮ ਤੱਕ, ਰਾਤ ਤੱਕ ਜਾਂ ਮਾਰਨਿੰਗ ਸੁਬਾਹ ਚੜ੍ਹਦੀ ਇਹ ਸੂ ਪਵੇ। ਉਹਦੀ ਡਿਟੇਲ ਤੁਸੀਂ ਬਾਅਦ ਵਿੱਚ ਲੈ ਲਿਆ ਜੇ, ਮੇਲ ਚਾਹੇ ਫੀਮੇਲ ਜਾਂ ਜੇਰ ਪ੍ਰੋਪਰ ਪਈ ਦੀ, ਠੀਕ ਆ ਗੱਲਬਾਤ।
ਆਪ ਆਪ ਚੁੱਕ ਕੇ ਨਾ ਸਾਰਾ ਖਿਲਾਰਦਾ। ਵੇਖੋ ਜੀ।
ਹਾਂ, ਨਹੀਂ ਚੰਗੀ ਸ਼ਾਨਦਾਰ ਕੁਆਲਿਟੀ ਹੈਗੀ।
ਹਾਂਜੀ,
ਠੀਕ ਹੈ ਦੀਪੇ, ਮੁੱਲ ਡਿਮਾਂਡ ਕੀ ਕਰਦੇ ਜੀ?
ਮੁੱਲ ਸੰਧੂ ਸਾਹਿਬ 1.30 ਦੀ ਦੇ ਦਈਏ।
1.30 ਦੀ
ਹਾਂਜੀ
ਮਾਨਤਨ ਕਰਾ ਦਈਏ।
ਇੱਕ ਦੀ ਕਹਿੰਦਾ ਕਿੰਨਾ ਮਾਨ ਕਰਨਾ ਦੱਸ। ਉਹ ਤੂੰ ਵੱਧ ਦੱਸੀ ਹੈ ਨਾ।
1,40,000। ਉਹ ਪਿਓ ਤੇਰਾ ਆਖਣ ਡਿਆ 1,30,000 ਦੀ ਦੇਣੀ ਆ।
ਹਾਂਜੀ
ਹੈਂ ਦੀਪੇ, ਮਾਨਤਨ ਕਰਕੇ ਕਿੰਨੇ ਦੀ ਹੁੰਦੀ ਆ?
ਹਾਂਜੀ, ਤੁਸੀਂ ਦੱਸ ਦਿਓ ਫਿਰ, ਜਿੰਨੇ ਦੀ ਹੈਗੀ ਤੁਸੀਂ ਦੇ ਦਿਓ।
ਕਿੰਨੇ ਦੀ ਹੁੰਦੀ ਆ? ਨਹੀਂ ਆਪੇ ਕਰ ਦਈਏ। ਹੈ ਨਹੀਂ, ਮੈਂ ਚੰਗੀ ਆ, ਚਲ ਦੁੱਧ ਵਾਲ ਵਾਲੀ ਆ, ਮੈਂ ਉਹਦੇ ਤੇ ਕੋਈ ਸ਼ੱਕ ਨਹੀਂਗਾ।
ਮੈਂ ਹੀ ਵੇਖੋ ਕਿੱਦਾਂ ਦੀ ਓ। ਹਾਂ, ਬਾਕੀ ਆਪਾਂ ਤੁਹਾਨੂੰ ਪਤਾ ਵੇਚਣੀ
ਜਾਇਜ਼ ਕਰਕੇ ਆਪੇ ਦੇ ਦਈਏ, ਤੁਹਾਡੀ ਖਰੀਦ ਆ ਤੇ ਵੇਚ ਵੀ ਤੁਹਾਡੀ ਆ, ਵੀ ਕਿੱਥੋਂ ਤੱਕ ਆਪਾਂ ਯੈਸ ਨੂੰ ਦੇਣੀ ਆ।
25 ਦੀ ਦੇ ਦਈਏ।
ਪੰਜੀ ਦੀ ਵੀਹੋਂ ਅੰਦਰ ਨਾ ਕਰ ਦਈਏ ਥੋੜਾ ਪਤਾ ਜੋਗੇ।
ਹਾਂਜੀ, ਉਧਰ ਪੁੱਛੋ ਫਿਰ,
ਕਰ ਦੋ ਜਿੰਨੀ ਕਰਨੀ ਫਿਰ।
ਮੈਂ ਨਾ ਵੀ ਆਪੇ ਛਾਲ ਮਾਰ ਦੋ, ਮੈਂ ਤੁਹਾਨੂੰ ਕਹਿ ਤਾ ਤੇ ਆਪੇ ਮਾਰ ਦੋ। ਦੋ ਡਾ ਦਈਏ ਕਿ ਤਿੰਨ ਹੀ ਡਾ ਦਈਏ?
ਜਿੰਨਾ ਮਰਜ਼ੀ ਡਰੋ, ਤੁਹਾਡੀ ਮਰਜ਼ੀ ਹੈ।
17 17 ਦੀ ਦੇ ਦਈਏ ਫਿਰ।
ਦੇ ਦਾਂ 17 ਦੀ ਦੇ ਦਾਂ।
ਲਓ ਵੀ 17 ਦੀ ਦੋਸਤੋ ਇਹ ਮੱਝ ਮਿਲ ਜੂਗੀ 1,17,000 ਦੀ। ਬਾਕੀ ਮੱਝ ਦੁੱਧ ਚੰਗਾ ਭਰਾ ਦੂਗੀ, ਚਲੋ ਸਾਰੇ ਭਰਾਵਾਂ ਨੂੰ ਪਤਾ ਹੀ ਆ, ਦੇਖਦੇ ਸਾਰੇ ਪਤਾ ਲੱਗ ਜਾਂਦਾ। ਕੁਆਲਿਟੀ ਕਵੂਲਟੀ ਬੜੀ ਚੰਗੀ ਆ ਥਣ ਲੇਵੇ ਦੀ।
ਬਹੁਤ ਜ਼ਿਆਦਾ ਚੰਗੀ ਸੰਧੂ ਸਾਹਿਬ, ਨਾੜਾਂ ਨੂੜਾਂ ਵੇਖੋ, ਬਾਈਆਂ ਬੂਈਆਂ ਵੇਖੋ ਮੇਰੀ।
ਹਾਂ ਹਾਂ, ਲੈ ਵੀ ਦੀਪੇ ਇਧਰ ਸੈਕਿੰਡ ਨੰਬਰ ਤੇ ਆ ਜਾਈਏ ਤੇ ਇਹ ਆਪਣੇ ਕੋਲ ਗੱਭਣ ਖੜੀ ਇੱਕ।
ਇਹ ਸੰਧੂ ਸਾਹਿਬ ਤੀਜਾ ਸੂਆ,
ਹਾਂਜੀ
ਖੜੀ ਇੱਧਰ।
ਤੀਜਾ ਸੂਆ।
ਆ
ਅਗਲੇ ਥਣ ਨੂੰ ਮਾੜਾ ਜਿਹਾ ਸਰੂ ਲੱਗਾ, ਇੱਧਰ ਆਣ ਕੇ ਵੇਖੋ।
ਅੱਛਾ
ਵਿਖਾ ਦੇ ਸਰੂ ਲੱਗਾ ਜੀ ਅਗਲੇ ਬੰਨੇ।
ਹੁਣ ਨਹੀਂ ਇਹ ਚੱਲਿਆ, ਜਿੱਦਣ ਸੂ ਪਈ ਉਦਣ ਚੱਲੂਗਾ ਜੋ।
ਆ ਹਾਂ, ਇਹ ਹੱਥ ਮੁੱਠੀ 'ਚ ਸਿਮ ਸਕਦਾ।
ਹਾਂਜੀ, ਭਾਵੇਂ ਦੋ ਧਾਰ ਆਉਣ ਤੇ ਭਾਵੇਂ ਚਾਰ ਆਉਣ।
ਠੀਕ ਆ ਜੀ।
ਠੀਕ ਹੈ ਜੀ।
ਠੀਕ ਆ। ਸੂਬਿਆਂ ਦੇ ਵਿੱਚ ਕਿਵੇਂ ਆ?
ਸੂਆ ਤੀਜਾ, ਬਾਕੀ ਦੰਦ ਖੁਰਦੀ ਓਕੇ।
ਤੀਜਾ ਸੂਬਾ।
ਮੈਂ ਇੱਧਰ ਵੇਖੋ,
ਲਓ ਵੀ ਦੰਦ ਵੀ ਚੈੱਕ ਕਰਾ ਦਿੰਦੇ ਆ, ਕੁਹਾੜਿਆਂ ਵਰਗੇ ਦੰਦ ਹੋਣਗੇ। ਆਹ ਵੇਖੋ, ਹਾਂ
ਕੋਈ ਹਿਲਦਾ ਹੋਣਾ ਹੋਊਗਾ।
ਠੀਕ ਆ। ਲਓ ਵੀ ਤੀਜਾ ਸੂਆ ਇਹ ਜਿਹੜੀ ਦੋਸਤੋ ਤੁਹਾਨੂੰ ਮੱਝ ਦਿਖਾ ਰਹੇ ਆ। ਸੋ ਤਿਆਰੀਆਂ ਦੇ ਉੱਤੇ ਆ ਕਰਮਾਂ ਵਾਲੀ, ਲੈ ਜੇ ਦਿਹਾੜੀ, ਬਲਕਿ ਦਿਹਾੜੀ ਡੰਗ ਚ ਸੂ ਵੀ ਪੈ ਸਕਦੀ ਹੈ ਨਾ।
ਸੂ ਵੀ ਸਕਦੀ ਰਾਤ ਨੂੰ,
ਹਾਂ, ਸੋ ਅੱਜ ਭਲਕ ਵਾਲਾ ਹੀ ਕੰਮ ਆ, ਠੀਕ ਹੈ ਜੀ। ਜਿਹੜੀਆਂ ਗੱਭਣ ਮੱਝਾਂ ਤੁਹਾਨੂੰ ਦਿਖਾ ਰਹੇ ਆ, ਅੱਜ ਭਲਕ ਦੇ ਵਿੱਚ ਸੂ ਸਕਦੀਆਂ ਨੇ ਤੇ ਉਹ ਥੱਲਿਓਂ ਬਣੀਆਂ ਬੁਣੀਆਂ ਪੂਰੀਆਂ ਨੇ। ਤੇ ਬਾਕੀ ਸਰੂ ਤੁਹਾਨੂੰ ਜਿਹੜਾ ਨੋਟ ਕਰਾ ਹੀ ਦਿੱਤਾ। ਸੋ ਬਹਿਣੀ ਵਾਲੇ ਬੰਨੇ ਵਿਚਕਾਰ ਇੱਕ ਮਾੜਾ ਜਿਹਾ ਬੱਚਾ ਲੱਗਾ ਜ਼ਰੂਰ, ਉਹ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ ਬਾਅਦ ਵਿੱਚ। ਇੱਕ ਵਾਰੀ ਹਾਈਟ ਲੈਂਥ ਕੱਦ ਕਾਠ ਦੀ ਗੱਲ ਕਰੀਏ, ਮੀਡੀਅਮ ਹਾਈਟ ਦੇ ਵਿੱਚ ਬਿਲਕੁਲ ਪਤਲਾ ਪਿੰਡਾ, ਕਾਗਜ਼ ਵਰਗੀ ਚਮੜੀ ਬਿਲਕੁਲ ਇਹਦੀ ਸਕਿਨ ਆ, ਠੀਕ ਆ। ਬਾਕੀ ਦੀਪੇ ਤਿੱਪਣ ਭਾਰ ਪਿੱਛੇ ਦੀ ਆਪਣੀ ਗਾਰੰਟੀ ਤਸੱਲੀ ਆ, ਤੇ ਤਿੱਪਣ ਤੁੱਪਣ ਕਈ ਵਾਰ ਤੇਰੇ ਨਾਲ ਕੋਈ ਆਨਲਾਈਨ ਸੌਦਾ ਕਰਦਾ, ਤਿੱਪਣ ਦੇ ਵਿੱਚ ਕੋਈ ਮੁਸ਼ਕਲ ਨਹੀਂ ਹੈ ਨਾ।
ਉਹ ਗਾਰੰਟੀ ਸਾਨੂੰ ਸਭ ਆਪਣੀ। ਹਾਂਜੀ ਹਾਂਜੀ, ਕੋਈ ਭਾਰ ਪਾਵੇ ਤੇ ਉਹਦੀ ਆਪਣੀ ਗਾਰੰਟੀ ਹੈ ਜੀ।
ਹਾਂ, ਆਹ ਦੇਖੋ ਜੀ,
ਜੀ ਹਾਂ, ਜਿਹੜਾ ਥਣ ਜਿਹਾ ਲੱਗਾ ਨਾਲ ਇਹ ਨਹੀਂ ਚੱਲਦਾ ਬੱਚਾ ਜਿਹਾ।
ਉਹ ਬੱਚੀ ਜਿਹੀ ਲੱਗੀ ਮਾੜੀ, ਠੀਕ ਆ।
ਹਾਂਜੀ,
ਲਓ ਜੀ ਕਰੋ ਚੈੱਕ, ਠੀਕ ਆ। ਸੋ ਅਡਰ ਦੀ ਜਿਹੜੀ ਬਿਲਕੁਲ ਕੁਆਲਿਟੀ ਆ, ਬਿਲਕੁਲ ਤੁਸੀਂ ਸਾਹਮਣੇ ਦੇਖ ਰਹੇ ਜੇ। ਸੋ ਤਿਆਰੀ ਦੇ ਉੱਤੇ ਇਹ ਮੱਝ ਆ ਤੇ ਗੋਹਾ ਬਿਲਕੁਲ ਪਤਲਾ, ਅੱਜ ਭਲਕ ਦੇ ਵਿੱਚ ਸੂ ਸਕਦੀ ਹੈ, ਠੀਕ ਆ ਜੀ। ਸ਼ਾਮ ਨੂੰ ਵੀ ਸੂਪੂਗੀ, ਕੋਈ ਰਾਤ ਕੱਢ ਵੀ ਸਕਦੀ ਆ, ਬਾਕੀ ਆਲਮੋਸਟ ਤਿਆਰੀ ਤੇ ਹੀ ਆ। ਓਕੇ ਦੀਪੇ ਬਾਈ, ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਇਹ ਸੰਧੂ ਸਾਹਿਬ ਦੇ ਦਈਏ 70,000 ਦੀ।
70,000 ਦੀ ਦੇ ਦਿਓ, 70 ਦੀ ਦੇ ਦਿਓ।
ਹਾਂਜੀ ਹਾਂਜੀ, ਘਰ ਆਪਾਂ ਜਾਇਜ਼ ਹੀ ਦੇ ਦੇਣੀ ਆਪਾਂ ਮੱਝ।
ਹੋਰ ਵੀ ਹੁੰਦੀ ਗੁੰਜਾਇਸ਼ ਵਿੱਚੋਂ ਕਰਦੇ, ਜਾਇਜ਼ ਤੋਂ ਜਾਇਜ਼।
ਦੱਸੋ ਜੀ।
ਜੋਗੇ ਭਾ ਬੋਲਦੇ ਮਾੜਾ ਖੁੱਲ ਕੇ।
ਇੱਕ ਏਰੀਆ ਕੋ ਵੜਦੇ ਨਹੀਂ, 5000 ਦਾ ਦੇਣਾ ਹੋਰ ਜੀ। 65 ਦੀ ਦੇ।
65,000 ਦੀ।
ਹਾਂਜੀ, 65 ਦੀ ਦੇ ਦੇਣੀ।
ਲਓ ਵੀ 65,000 ਦੀ,
ਛੋਟ ਛੋਟ ਆਪਾਂ ਕਰ ਦਾਂਗੇ ਆਪਣੀ ਮਰਜ਼ੀ ਨਾਲ ਹਿਸਾਬ ਨਾਲ।
ਠੀਕ ਆ। ਲਓ ਵੀ 65,000 ਦੀ ਹੈ।
ਮੈਂ ਬੜੀ ਚੰਗੀ ਸੰਧੂ ਸਾਹਿਬ, ਮੈਂ ਬੜੀ ਚੰਗੀ ਜੋ।
ਨਹੀਂ ਮੈਂ ਚੰਗੀ ਆ, ਜਿਹਨੇ ਚਲੋ ਘਰੇ ਚੋਣੀ ਹੈ ਖਾਸ ਤੌਰ ਤੇ, ਇੰਨੇ ਕੁ ਕੀਮਤ ਵਿੱਚ ਬਹੁਤੇ ਵੀ ਡਿਮਾਂਡ ਕਰਦੇ ਨੇ, ਚਲੋ ਇਹੋ ਜਿਹਾ ਪਸ਼ੂ ਲੱਭਦਾ ਨਹੀਂ ਇੰਨੀ ਰੇਟ ਕੀਮਤ ਵਿੱਚ।
ਹਾਂਜੀ ਹਾਂਜੀ ਹਾਂਜੀ,
ਤੇ ਇਹ ਦੋਸਤੋ ਮੱਝ ਤੁਹਾਨੂੰ ਮਿਲ ਜੂਗੀ 65,000 ਦੇ ਵਿੱਚ। ਅਡਰ ਉਡਰ ਕਰਮ ਵਾਲੀ ਬੈਕ ਸਾਈਡ ਤੋਂ ਪੂਰਾ ਕੱਢੀ ਆਉਂਦੀ ਆ ਤੇ ਤਿਆਰੀ ਆ ਤਕਰੀਬਨ ਅੱਜ ਭਲਕ ਬਸ ਸੁਬਾਹ ਸ਼ਾਮ ਜਦੋਂ ਮਰਜ਼ੀ ਸੂ ਸਕਦੀ ਆ। ਤੇ 65,000 ਸਿਰਫ, ਠੀਕ ਆ ਜੀ। ਸੋ ਅੱਗੇ ਆਪਾਂ ਤੁਹਾਨੂੰ ਤੀਜੇ ਨੰਬਰ ਤੇ ਦਿਖਾ ਦਿੰਦੇ ਆ, ਇਹ ਤੋਕੜੇ।
ਇਹ ਸੰਧੂ ਸਾਹਿਬ ਤੋਕੜਿਆ, ਮਹੀਨਾ ਆ ਗਿਆ ਇਹਨੂੰ ਟੀਕਾ ਭਰੇ ਨੂੰ।
ਓਕੇ,
ਠੀਕ ਹੈ ਜੀ, ਪਿਓਰ ਹਰਿਆਣੇ ਦੀ ਮਹੀਂ ਆ।
ਆ ਵੀ ਜੈਡ ਬਲੈਕ ਹੀ ਕਹਿ ਦਈਏ ਇਹਨੂੰ ਫਿਰ।
ਇੱਧਰ ਪੂਛ ਵੀ ਵੇਖ ਲਓ। ਹਾਂਜੀ,
ਇਹ ਜਨਾਬ ਜਿੰਨਾ ਕੋਈ ਸਾਰੀਆਂ ਇਹਨਾਂ ਕੋ ਉਧਰ ਦੀਆਂ ਹੀ ਝੋਟੀਆਂ।
ਇੱਧਰ ਦੇਖੋ, ਤਾਂ ਲੱਕ ਨਾਲ ਲਾਊਗੀ।
ਹਾਂ, ਲਓ ਵੀ ਇਹ ਬਿਲਕੁਲ ਜੈਡ ਬਲੈਕ ਆ। ਸਿੰਗ ਸੁੰਗ ਦੀ ਬਣਾਵਟ ਵੇਖੋ, ਗੋਲ ਸਿੰਗ। ਤੇ ਸੂਬਿਆਂ ਦੇ ਵਿੱਚ ਕਿਵੇਂ ਅੱਗੇ ਕੋਈ ਬਣੀ ਸੌਰੀ ਤੇ ਨਹੀਂ?
ਤੀਜੇ ਸੂਏ ਦੀ ਗਵੜੀ ਬਣੀ ਜੋ ਜੀ।
ਤੀਜੇ ਲਈ ਬਣੀ ਆ। ਕਿੰਨੇ ਟਾਈਮ ਦੀ?
ਹਾਂਜੀ, ਦੂਜਾ ਮਹੀਨਾ ਆ ਗਿਆ ਜੀ।
ਮਹੀਨਾ ਕੁ ਹੋ ਗਿਆ। ਦੁੱਧ ਕਿੰਨਾ ਦੇ ਥੱਲੇ
ਹਾਂਜੀ, ਦੁੱਧ ਸੰਧੂ ਸਾਹਿਬ 7 ਕਿਲੋ ਤੇ 6 ਦੀ ਗਰੰਟੀ। ਤੇ ਦੂਜੀ ਗੱਲ ਇਹ ਆ, ਹਾਂ ਤੁਹਾਡੇ ਤੇ ਮਿਲਦੀ ਆ।
ਮਿਲਦੀ? ਪਹਾੜੇ ਤੇ ਆ। ਆ
ਦੂਜੀ ਗੱਲ ਇਹ ਆ, ਆਪਣੇ ਤੋਂ ਲੱਪਾ ਜਿਹਾ ਲਾ ਗਈ ਆ, ਇਹ ਪੱਠਾ ਨਹੀਂ ਖਾਦਾ ਨੇ,
ਵੀ ਆ ਜੀ ਜੂ ਨਹੀਂ ਧਰਿਆ ਬਾਲਾ ਹਨਾ।
ਫੇਰ ਬੜਾ ਕੀਤਾ ਨੇ।
ਹਾਂ,
ਹਾਂਜੀ
ਜਿਆਦੇ ਟੰਗਰੇ ਇਹਨਾਂ ਕੋ ਜਿੰਨਾ ਕੋ ਆਈ ਹੈ ਜੀ।
ਤੇ ਜਿਆਦੇ ਮਾਲ ਚੋਂ ਆਈ ਆ।
ਜਿਆਦੇ ਮਾਲ ਚਵਾਈ ਤਾਂ ਉਹਨਾਂ ਤੁਹਾਡੇ
ਹਾਂਜੀ,
ਬਿਲਕੁਲ ਬਸ ਤਾਂ ਵਿੱਚ ਬੱਖਲ ਦੇ ਵਿੱਚ ਬੜੇ ਪਏ ਆ।
ਇੱਕ ਨਾ ਖੁੱਲੀਆਂ ਛੱਡੀਆਂ ਸੀ, ਤੁਹਾਨੂੰ ਪਤਾ ਡੰਗਰ ਉਹਨਾਂ ਵਾਲੇ 'ਚ ਖੁੱਲੀਆਂ ਛੱਡੀਆਂ।
ਹਾਂ ਹਾਂ, ਬਾਕੀ ਵੇਰ ਵੂਰ ਤੇ ਕੱਦ ਕੁੱਦ ਸੋਹਣਾ ਹਨਾ, ਮੈਂ ਤਾਂ ਲੰਬਾਈ ਲੰਬੂਈ ਵੀ ਚੰਗੀ ਆ,
ਹਾਂਜੀ,
ਜਗਾਠਾ ਮਗਰੋਂ
ਕੱਦ ਵੀ ਸੋਹਣਾ। ਬਾਕੀ ਪੂਰਾ ਤੁਹਾਨੂੰ ਵਿਖਾਉਣੇ ਆ ਬੈਕ ਸਾਈਡ ਤੋਂ ਚਗਾਠਾ ਮਗਰਾਟਾ ਜਿਹਨੂੰ ਕਹਿੰਦੇ ਨੇ ਵੀ ਪੂਰਾ ਚੜਾਈ ਦੇ ਵਿੱਚ ਆ। ਥੋੜਾ ਜਿਹਾ ਕਰਮ ਵਾਲੀ ਮੈਂ ਰੱਜੀ ਨਹੀਂ ਅਜੇ, ਠੀਕ ਆ ਜੀ। ਜੀ ਜੂ ਜਿਹਾ ਧਰ ਕੇ ਕੋਈ ਖਾਦਾ ਪੀਤਾ ਘੱਟ ਆ, ਉਹਦੇ ਕਰਕੇ ਥੋੜਾ ਜਿਹਾ ਲੱਗਣ ਡਿਆ ਜਿਵੇਂ ਪਸ਼ੂ ਨੇ ਬਿਲਕੁਲ ਅੰਦਰੋਂ ਪੇਟ ਪੂਟ ਵਾਲੇ ਬੰਨਿਓ, ਠੀਕ ਆ ਜੀ। ਤੇ 6 ਕਿਲੋ ਦੀ ਤਸੱਲੀ ਰਹੂਗੀ, 6 ਕਿਲੋ ਦੁੱਧ ਦੇ ਥੱਲੇ ਹੋਊਗਾ ਜੀ, ਬਿਲਕੁਲ ਪਹਾੜੇ ਤੇ ਮਿਲਦੀ ਆ। ਸੋ ਮਹੀਨੇ ਕੁ ਦੀ ਚਲੋ ਬਣੀ ਸੌਰੀ ਵੀ ਆ, ਠੀਕ ਆ ਜੀ, ਕੱਲ ਨੂੰ ਨਿਕਲ ਆਉਂਦੀ ਆ, ਚਲੋ ਕਿਸੇ ਭਰਾ ਦਾ ਲੱਕ ਕਿਸਮਤ। ਬਾਕੀ ਦੀਪੇ ਚਵਾਈ ਚਾਰੇ ਥਾਂ ਦੇ ਓਕੇ।
ਚਵਾਈ ਓਕੇ ਸੰਧੂ ਸਾਹਿਬ, ਜਿਹੜੀ ਹੋਊਗਾ ਪਹਿਲਾਂ ਤੁਹਾਨੂੰ ਪਤਾ ਦੱਸ ਦੇ।
ਸੋ ਮੱਝ ਚੰਗੀ ਆ, ਮੈਨੂੰ ਲੱਗਦਾ ਵੀ ਦੀਪੇ ਕੱਲ ਨੂੰ ਕੋਈ ਚਲੋ ਇਸ ਸਟੇਜ ਤੇ ਜਾ ਕੇ ਸੱਜਰ ਵੇਚਦੇ ਚੰਗੇ ਪੈਸਿਆਂ ਦੀ ਆ।
ਹਾਂਜੀ ਹਾਂਜੀ,
ਡਿਮਾਂਡਾਂ ਹੀ ਰਹਿਣਗੀਆਂ ਇਹਦੀਆਂ 60,000 ਦੀ, ਤੂੰ ਰਿਆਇਤ ਲੈਸ ਲੂਸ ਕਰਕੇ
60 ਦੀ। ਹਾਂਜੀ, ਛੱਡ ਦੋ ਹੋ ਗਿਆ।
ਛੱਡ ਦਨੇ ਹੋਰ ਜਨਾਬ।
ਕਿੰਨੇ ਦੀ ਜੋਗੇ?
57 ਹੀ ਤਿੰਨ ਦਾ ਦਈਏ ਜੀ।
3000 ਘੱਟ 60, 57 ਦੀ, 57 ਦੀ
ਹਾਂਜੀ, 57 ਦੀ ਦੇ ਦਈਏ। ਹਾਂਜੀ,
ਜਾਂ ਦੀਆਂ ਛੋਟਾਂ ਕਰਕੇ ਦੀਪਿਆ
ਹਾਂਜੀ,
55 ਦੀ ਜਾਂ ਦਿੰਦੇ ਆ।
ਆਪਾਂ 54 ਦੀ।
55
100 ਰੁਪਏ ਛੋੜ ਹੀ ਹੋਣੀ ਇਹ ਚੋਂ।
ਆ ਲਓ ਵੀ, ਉਹ ਤੇਰੀ ਖੁਸ਼ੀ ਆ ਦੀਪੇ, 100 ਰੁਪਇਆ ਕਰਦੀ, 150 ਕਰਦੀ, 125 ਕਰਦੀ, ਠੀਕ ਹੈ ਭਰਾ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਲਓ ਵੀ, ਇਹ 55,000 ਦੀ ਮਿਲ ਜੂਗੀ। ਬਾਕੀ ਮੇਰੇ ਭਰਾ, ਠੀਕ ਆ ਜੀ, ਅੱਗੇ ਚਲੋ ਕਿਸਮਤ ਆ ਨਿਕਲ ਆਵੇ ਤੇ ਕਿਸੇ ਭਰਾ ਦੀ ਗਾਂ ਕਿਸਮਤ ਆ, ਕੱਲ ਨੂੰ ਤੁਸੀਂ ਵੇਚਣੀ ਹੈ ਲਿਜਾ ਕੇ ਤੇ ਚਾਰ ਪੈਸੇ ਵਟਾਊਗੀ ਤੁਹਾਨੂੰ।
ਹੈਗੀ ਹਰਿਆਣੇ ਦੀ।
ਬਾਕੀ ਇੱਕ ਰੰਗ ਆ, ਠੀਕ ਹੈ ਜੀ, ਕਰਮਾਂ ਵਾਲੀ ਸੋਹਣਾ ਮਗਰਾਟਾ ਚੌੜੇ ਪਿੱਠ ਪੁੜੇ ਦੇ ਵਿੱਚ ਆ, ਸਿੰਗ ਸੁੰਗ ਚੰਗਾ ਲੱਗਾ। 6 ਕਿਲੋ ਦੁੱਧ। ਅੱਗੇ ਨੈਕਸਟ ਆ ਆਪਣੇ ਕੋਲ ਗੱਭਣ, ਇਹ ਸੂਈ ਆ, ਠੀਕ ਆ।
ਨਹੀਂ ਨਹੀਂ, ਇਹ ਸੂਈ ਸੀ, ਬੱਛਾ ਜੋ ਤਾਜੀ ਸੂਈ ਜੋ ਨਾੜੂ ਗੱਲਾਂ ਨਾਲ ਜੇ।
ਅੱਜ ਹੋਗਾ ਕਿਹੜਾ ਦੂਜਾ ਤੀਜਾ ਦਿਨ।
ਹਾਂਜੀ,
ਲਓ ਜੀ, ਇਹ ਬੱਚਾ ਦੇ ਮਗਰ ਨਾੜੂਆ ਨਾਲ ਆ ਬੱਚੇ ਦੇ। ਸੂਬਿਆਂ ਦੇ ਵਿੱਚ ਕਿਵੇਂ ਆ?
ਸੂਆ ਤੀਜਾ ਸੰਧੂ ਸਾਹਿਬ।
ਤੀਜਾ ਸੂਆ, ਠੀਕ ਆ।
ਹਾਂਜੀ,
ਤੇ ਇਸ ਵਕਤ ਕਿੰਨਾ ਕੁ ਬੋਲਾ?
ਇਹ ਥੱਲੇ ਸੰਧੂ ਸਾਹਿਬ ਉਹ 11 ਕਿਲੋ 10 ਕਿਲੋ ਦੀ ਗਰੰਟੀ।
ਠੀਕ ਆ ਜੀ।
ਠੰਡੀ ਸੀਲ ਬੜੀ, ਭਾਵੇਂ ਵੰਗਾ ਪਾਓ ਭਾਵੇਂ ਨਾ ਪਾਓ।
ਲਓ ਵੀ, ਠੀਕ ਆ ਜੀ, 10 ਕਿਲੋ ਦੀ ਤਸੱਲੀ ਆ ਜੀ, ਗਰੰਟੀ ਰਹੂਗੀ।
ਹਾਂਜੀ, ਇੱਧਰ ਦੇਖੋ
11 ਕਿਲੋ ਹੋਵੇ ਨਾ ਹੋਵੇ ਤਾਂ ਦੁੱਧ ਦੇ ਥੱਲੇ ਆ। ਬਾਕੀ ਵੇਨਸ ਲੇਵੇ ਦੇ ਉੱਪਰ ਤੁਹਾਨੂੰ ਵੇਨ ਵੂਨ ਦਿਖਾ ਦਿੰਦੇ ਆ, ਚੱਡੇ ਲੇਵੇ ਤੇ ਮੁੱਠੀ ਵਾਲਾ ਥਣ ਆ, ਠੀਕ ਆ। ਤੇ ਸੂਆ ਕਿੰਨਾ? ਤੀਜਾ, ਤੀਜੇ ਸੂਏ ਆ, ਠੀਕ ਆ।
ਤੀਜੇ ਸੂਏ
ਲੈ ਵੀ ਦੀਪੇ ਵੀਰ, ਤੋਰਦੀ ਮਾੜਾ ਬਾਹਰ ਥੋੜਾ ਜਿਹਾ ਪਸ਼ੂ ਇਹ ਸੂ ਸੁਵਾ ਦੇ ਵਿੱਚ ਆ, ਠੀਕ ਆ ਜੀ, ਕਿਉਂ ਅੱਜ ਦੂਜਾ ਤੀਜਾ ਤੀਜਾ ਦੇਣਾ।
ਫੇਸ ਕੁਆਲਿਟੀ ਵੇਖੋ।
ਤੇ ਬਾਕੀ ਮੇਰਾ ਭਰਾ ਕੋਈ ਵੀ ਸੌਦਾ ਕਰਦਾ, ਹਰੇਕ ਨੂੰ ਪਤਾ ਵੀ ਜਦੋਂ 2-4 ਦਿਨ ਦਾ ਸਮਾਂ ਹੋਇਆ ਹੋਵੇ, ਪਸ਼ੂ ਹਜੇ ਤਹਿ ਤੋਂ ਚੁੱਕਣ ਦੇ ਵਿੱਚ ਕੋਈ ਹਫਤਾ 6 ਦਿਨ ਲੈ ਜਾਂਦਾ, ਠੀਕ ਆ ਜੀ। ਉਹ ਖਾ ਪੀ ਕੇ ਨਾ ਕਰਮ ਵਾਲੀਆਂ ਬੰਨਾ ਬੁੰਨਾ। ਤੇ 10 ਕਿਲੋ ਇਸ ਵਕਤ ਦੇ ਥੱਲੇ ਬੋਲਾ। ਚਵਾਈ ਚਾਰ ਥਣ ਓਕੇ ਬਿਲਕੁਲ।
ਹਾਂਜੀ ਹਾਂਜੀ, ਓਕੇ ਓਕੇ ਜੀ।
ਬਾਕੀ ਜੇਰ ਜੂਰ ਦੀਪੇ ਪਾਤੀ ਨੇ ਪੂਰੀ?
ਵੀਡੀਓ ਆਪਣਾ ਤਾਂ ਹੈਗੀ ਸੰਧੂ ਸਾਹਿਬ।
ਠੀਕ ਆ।
ਹਾਂਜੀ।
ਲਓ ਵੀ, ਸੋ ਜੇਰ ਜੂਰ ਪ੍ਰੋਪਰ ਦੋਸਤੋ ਪਾ ਦਿੱਤੀ ਹੈ, ਜੇਰ ਵਾਲੇ ਪਾਸਿਓਂ ਵੀਰਾਂ ਦਾ ਵੀ ਬੇਫਿਕਰੀ ਆ, ਉਹਦੀ ਵੀਡੀਓ ਹੈਗੀ ਆ, ਠੀਕ ਆ ਜੀ, ਉਹ ਕੋਈ ਵੀ ਖਰੀਦਦਾਰ ਆਉਂਦਾ ਉਹਨੂੰ ਵੀਡੀਓ ਮਿਲ ਜੂਗੀ।
ਨਹੀਂ ਪਾਉਂਦੀ।
ਲੈ ਹੱਥ ਤੋਂ ਫੇਰ ਕੇ ਹੁਣ ਦੀਪੇ ਫੇਰ ਵਿਖਾ ਦੀ ਮਾੜਾ ਜਿਹਾ।
ਲਓ ਜੀ।
ਆਹ ਦੇਖੋ ਵੀ। ਠੀਕ ਆ, ਕਿੰਨੇ ਦੀ ਦੇ ਦਈਏ ਫਿਰ?
ਇਹਦਾ ਵੀ ਮੁੱਲ ਛੋਟਾ ਜਿਹਾ ਕਰਨਾ ਸੰਧੂ ਸਾਹਿਬ।
ਆਹ ਬਸ ਹਾਂ ਨਾਲੇ ਬਸ।
46,000 ਦੀ।
46,000 ਦੀ।
ਹਾਂਜੀ।
ਹੈਗੀ ਕੋਈ ਗੁੰਜਾਇਸ਼ ਕਰ ਦਈਏ ਯੈਸ ਨੂੰ?
ਹੋਰ ਕਰ ਦਾਂਗੇ ਯਾਰ।
ਜੋਗੇ ਬਾਈ ਕਿੰਨਾ?
ਯਾਰ ਛੱਡ ਦਾਂਗੇ, 45 ਦੀ ਦੇ ਦਾਂਗੇ ਸੰਧੂ ਸਾਹਿਬ, ਤੁਹਾਨੂੰ ਪਤਾ ਹੈ ਤਾਜੀ ਸੂਈ ਹੈ।
ਆ।
ਤੇ ਦੁੱਧ ਵੀ ਲਗਭਗ 11 ਕਿਲੋ ਹੈਗਾ ਜੀ।
ਠੀਕ ਆ। ਜੋਗਾ ਬਾਈ ਦਾ ਤਾਂ ਬਹੁਤ ਹੀ ਚੰਗੀ ਆ ਵੀਰ, ਦੇ ਦਿਆਂਗੇ 45,000 ਦੀ। 44 ਦੀ ਕਿ 45 ਦੀ?
45 ਦੀ ਦੇ ਦਾਂਗੇ।
ਲਓ ਵੀ 44,000 ਦੀ ਇਹ ਮਿਲ ਜੂਗੀ, ਵੱਛਾ ਮਗਰ ਆ, ਨਾੜੂਆ ਨਾਲ ਆ ਬੱਚੇ ਦੇ, ਠੀਕ ਆ ਜੀ। 10 ਕਿਲੋ ਦੁੱਧ ਬੋਲਾ ਇਹਦੇ ਥੱਲੇ ਮੰਨ ਕੇ ਕੋਈ ਸੌਦਾ ਕਰ ਲੇ। ਜ਼ਿਆਦਾ ਨਹੀਂ, ਚਲੋ ਕੋਈ ਸੇਵਾ ਸੁਵਾ ਕਰੀ ਜਾਵੇ, 12 13 ਲੀਟਰ ਨੂੰ ਆਂਦਾ ਕੋਈ 13 ਲੀਟਰ 14।
ਹਾਂਜੀ ਹਾਂਜੀ, ਗਾੜੀ ਮੌਸਮ ਵਧੀਆ ਹੁੰਦਾ ਸੰਧੂ ਸਾਹਿਬ।
ਬਸ ਜੀ ਬਸ।
ਹਾਂਜੀ।
ਇੱਧਰ ਦੀਪੇ ਵੀਰ ਜਿਹੜੀ ਆਪਣੇ ਕੋਲ ਆਹ ਵੈੜ ਖੜੀ ਆ।
ਇਹ ਸੰਧੂ ਸਾਹਿਬ ਤੀਜਾ ਸੂਆ ਗਾੜੀ ਸੂਣੀ ਆ ਵੈੜ, 20 ਤਰੀਕ ਨੂੰ ਇਹਦੇ ਦਿਨ ਪੂਰੇ ਆ।
ਇਹ ਗੱਬਣ ਵੈੜ ਆਪਣੇ ਕੋਲ ਆ ਗਈ ਹਨਾ।
ਹਾਂਜੀ, 11 ਦਿਨ ਲਊਗੀ ਤੇ 20 ਤਰੀਕ ਨੂੰ ਦੇਣੇ ਦੇ ਪੂਰੇ।
ਆ
ਬਹੁਤ ਜ਼ਿਆਦਾ ਠੰਡੀ ਸੀਲ ਹੈ।
ਲਓ ਜੀ, ਆ ਕਰੋ ਚੈੱਕ, ਆਹ ਕਰੋ ਚੈੱਕ, ਠੀਕ ਆ ਜੀ।
ਠੀਕ ਹੈ ਜੀ।
ਮੱਝ ਵਾਲਾ ਥਣ ਲੱਗਾ ਕਰਮਾਂ ਵਾਲੀ ਨੂੰ, ਚਾਰੇ ਥਣ ਆ, ਬਾਕੀ ਲੇਵਾ ਲਾਏ ਬਣਾਏ ਪਈ ਆ, ਠੀਕ ਆ ਜੀ।
ਹਾਂਜੀ ਹਾਂਜੀ
ਲੱਥੀ ਲੁੱਥੀ ਆਉਂਦੀ ਆ ਕਰਮਾਂ ਵਾਲੀ, ਦਿਨ ਹਜੇ ਲੈਂਦੀ ਆ 8 ਤੋਂ 10, 10 12 ਦਿਨ ਲੈਂਦੀ ਹੈ ਜੇ, ਠੀਕ ਆ ਜੀ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਚੰਗੀ ਵੱਛੀ ਸੰਧੂ ਸਾਹਿਬ।
ਨਰਮ ਹੈਗੀ ਆ ਕੋਈ 8 10 12 ਦਿਨਾਂ ਦੀ।
ਹਾਂਜੀ ਹਾਂਜੀ,
ਬਾਕੀ ਤੁਸੀਂ ਝੋਲਾ ਝਾਲਾ ਮੇਰੇ ਭਰਾਵੋ ਇੱਕ ਨਿਗਾਹ ਮਾਰ ਲਿਆ ਜੇ, ਝੋਲਾ ਚੰਗਾ ਥੱਲਿਓਂ, ਇੱਕ ਚੰਗਾ ਲੇਵਾ ਬਣਾ ਲੂਗੀ। ਢਿੱਲ ਢੁੱਲ ਤੋਂ ਇੱਕ ਅੰਦਾਜ਼ਾ ਆਪਾਂ ਲਾ ਲੈਂਦੇ ਹੁੰਦੇ ਆ ਵੀ ਕਿੰਨਾ ਕੁ ਥੱਲਿਓਂ ਬਣੂਗੀ।
ਦੇਖੋ ਫੇਸ ਕੁਆਲਿਟੀ ਵੇਖੋ।
ਬੂਥੀ ਬਾਥੀ ਕਰੋ ਚੈੱਕ, ਤੀਜਾ ਸੂਆ ਇਸ ਵਾਰ ਨੇ ਸੂਣਾ। ਬਾਕੀ ਤੋਰੇ ਤਾਰੇ ਦੀ ਵੀ ਚੰਗੀ ਆ ਦੀਪੇ
ਹਾਂਜੀ ਹਾਂਜੀ, ਬਹੁਤ ਜ਼ਿਆਦਾ ਸਿੱਧੀ ਸੰਧੂ ਸਾਹਿਬ।
ਹਨਾ। ਹਾਂ ਹਾਂ, ਉੱਤੋਂ ਵੀ ਬਿਲਕੁਲ ਫਲੈਟ ਹੀ ਆ, ਉੱਤੋਂ ਵੀ ਕਰਮਾਂ ਵਾਲੀ ਪੂਰੀ ਸਿੱਧੀ ਆ।
ਹਾਂਜੀ
ਤੇ ਬਾਕੀ ਪਲੀ ਸੰਭੀ ਤੁਹਾਡੇ ਸਾਹਮਣੇ, ਠੀਕ ਆ ਜੀ। ਉਸ ਤਰ੍ਹਾਂ ਜਿਵੇਂ ਆਪਾਂ ਗੱਲ ਕਰਦੇ ਨੇ ਵੀ ਕੋਈ ਬਾਹਲੀ ਲੱਸੀ ਫਿੱਕਰ ਜੀ ਨਹੀਂ ਗੀ, ਠੀਕ ਆ ਜੀ। ਜਿੰਨੀ ਵੀ ਕਰਮਾਂ ਵਾਲੀ ਵਜਨ ਲੋਡ ਦੇ ਵਿੱਚ ਆ, ਕੱਲ ਨੂੰ ਮੇਰਾ ਭਰਾ ਚਲੋ ਕੋਈ ਚੰਗੀ ਸੇਵਾ ਕਰਨ ਵਾਲਾ ਲੈ ਗਿਆ ਤੇ ਦੁੱਧ ਦੇ ਵਿੱਚ ਵੀ ਚੰਗਾ ਯੋਗਦਾਨ ਪਾ ਦੂਗੀ।
ਹਾਂਜੀ,
ਸੋ ਢਿੱਲ ਵਿਖਾਲੇ ਤੋਂ ਲੱਗਦਾ ਵੀ ਚਲੋ ਦੁੱਧ ਵੈਸੇ ਦੀਪੇ 18 20 ਲੀਟਰ ਨੂੰ ਆਂਦਾ ਕੁਛ ਨਹੀਂ ਨਾ।
20 ਤੋਂ ਪਲੱਸਾਂ ਦੇ ਚ ਹੋਇਆ ਜੀ।
ਅੱਛਾ ਜੀ, ਠੀਕ ਆ।
ਹਾਂਜੀ
ਤੇ ਬਾਕੀ ਅੱਗੇ ਚਲੋ ਲੈਣੇ ਦੇਣੇ ਮੁਕੱਦਰ ਨੇ ਦੀਪੇ।
ਹਾਂਜੀ ਹਾਂਜੀ
ਆ ਦੇ ਠੀਕ ਆ। ਆ ਦੇਖੋ।
ਆ ਵੇਖੋ।
ਆ ਦੇਖੋ ਜੀ, ਠੀਕ ਆ। ਸੋ ਲੜ ਲੁੜ ਬੜੇ ਆ, ਢਿੱਲ ਬਹੁਤ ਜ਼ਿਆਦੀ ਆ, ਠੀਕ ਆ। ਸੋ 8-10 ਕੁ ਦਿਨ ਅੰਗ ਕੇ ਕੋਈ ਵੀ ਭਰਾ ਆਪਣਾ ਸੌਦਾ ਕਰ ਲੇ। ਦੀਪੇ, ਮੁੱਲ ਵਾਲੀ ਕੀ ਆ ਡਿਮਾਂਡ ਆ?
ਮੁੱਲ ਸੰਧੂ ਸਾਹਿਬ ਦਾ 65,000 ਕਰਦੇ ਆ।
ਬਸ ਜਿੱਥੇ ਦੇ ਲੈ ਵਾਲੀ ਗੱਲ ਹੀ ਕਰਿਆ ਕਰੀਏ।
60 ਦੀ ਦੇ ਦਈਏ।
60 ਦੀ ਦੇ ਦੇ।
ਸਾਂਭਣੀ ਕਿਸੇ ਵੀਰ ਭਰਾ ਨੇ ਵੱਛੀ ਤੇ 75,000 ਦੀ ਉਦਾਂ।
ਆ ਨਹੀਂ, ਬਿਲਕੁਲ ਜੀ।
ਤੁਹਾਨੂੰ ਵੀ ਪਤਾ ਕਿੰਨੇ ਦੀ ਹੈ।
ਜੋਗੇ ਵੀਰ ਛਾਲ ਮਾਰਦੇ।
ਹੋਰ ਡਾ ਦੇਣੇ, ਕੱਚੀ ਕਰਕੇ ਆਪਾਂ ਡਾ ਦੇਣੇ ਹੋਰ ਤੇ ਜਦੋਂ ਤੁਹਾਨੂੰ ਪਤਾ ਤਿਆਰ ਹੋ ਗਈ ਫਿਰ ਤੇ ਜੋ ਮੰਗੇ ਇੰਨੇ ਦੀ ਹੈਗੀ ਆ।
ਆ। ਬਿਲਕੁਲ। ਚਲੋ ਹੋਰ ਵੀ ਕੋਈ ਭੈਣ ਭਰਾ ਲੈ ਕੇ ਜਾਵੇ, ਜਲ ਪਾਣੀ ਲੈ ਲੂਗਾ 2-4 ਦਿਨ ਸਾਂਭ ਕੇ।
ਸੰਧੂ ਸਾਹਿਬ, 5000 ਹੋਰ ਡਾ ਦੇਣੇ।
ਆ 60 55 ਦੀ ਜਾਣਦੇ ਹੋ, 55 ਦੀ ਜਾਣਦੇ ਹੋ।
55 ਦੀ ਦੇ ਦਈਏ।
ਲਓ ਵੀ ਇਹ 55,000 ਦੀ ਤੁਹਾਨੂੰ ਮਿਲ ਜੂਗੀ। ਕਿਸੇ ਭਰਾ ਨੇ ਕੱਲ ਨੂੰ ਪੂਰੀ ਤਿਆਰੀ ਕਰਕੇ 5-7 ਦਿਨ ਸਾਂਭਣ ਦੀ ਲੋੜ ਆ।
ਹੁਣ ਕੋਈ ਵੀਰ ਜਾਰੀ ਕਸਾਈ ਨਾ ਨਾ ਕਰੇ, ਫਿਰ ਬਾਅਦ ਕਸਾਈ ਬੜੀ ਕਰਦੇ।
ਹਾਂ, ਨਹੀਂ ਕਸਾਈ ਕਰਦਾ ਤੇਰੇ ਨਾਲ ਕੋਈ ਦੀਪਿਆ।
ਹਾਂਜੀ। ਠੀਕ ਹੈ ਜੀ ਸੰਧੂ ਸਾਹਿਬ।
ਆਹਾਂ, ਠੀਕ ਆ ਜੀ।
ਆ ਗਈ ਜੀ ਦੂਜਨ ਵੈੜ।
ਲਓ ਵੀ, ਠੀਕ ਆ। ਇੱਕ ਇਹਦਾ ਬਿਲਕੁਲ ਤਾਜ਼ੀ ਵੱਛੀ ਤੁਹਾਨੂੰ ਦਿਖਾਉਣੇ ਆ, ਸੂਈ ਸਵਾਈ ਆ, ਜੇਰ ਪੈਣੀ ਹਜੇ ਬਾਕੀ ਆ। ਤੇ ਦੀਪੇ ਸੂਆ ਪਲੂਣ ਕਿ ਦੂਜੇ?
ਦੂਜਾ ਜੀ, ਦੂਜਾ।
ਦੂਜਾ ਸੂਆ, ਮਗਰ ਕੀ ਆ ਗਿਆ ਬੱਚਾ?
ਵੱਛੀ ਆ ਗਈ ਮਗਰ ਜੀ।
ਮਗਰ ਵੱਛੀ ਆ।
ਹਾਂਜੀ।
ਲਓ ਵੀ ਮਗਰ ਵੱਛੀ ਆ, ਦੂਜਾ ਸੂਆ ਵਹਿੜ ਸੂਈ ਆ। ਨਾਲਾ ਲੜ ਜਿਹੜਾ ਤੁਸੀਂ ਵੇਖੋਗੇ ਲਮਕਦਾ ਪਿਆ, ਹਜੇ ਜੇਰ ਪੈਣੀ ਆ। ਤੇ ਬਾਕੀ ਥੋੜਾ ਬਹੁਤਾ ਚੋਚ ਆ ਕੇ ਵੇਖੀ ਆ।
ਸੰਧੂ ਸਾਹਿਬ ਸਵੇਰੇ ਚੋਈ ਆਪਾਂ।
ਹਾਂਜੀ, ਕਿੰਨੇ ਕੁ ਵਜੇ ਸੂਈ ਆ?
ਹਾਂਜੀ। ਤੇ ਸੂਈ ਉਹ ਤੜਕੇ
ਤੜਕੇ ਕਿੰਨੇ ਵਜੇ?
ਤੜਕੇ ਸੂਈ, ਮੈਂ 9-10 ਵਜੇ ਸੂਈ।
9-10 ਕੁ ਵਜੇ।
ਹਾਂਜੀ
ਵੀ ਹੁਣ 2 2:30 3 3 4 ਕੁ ਤਾਂ ਹੁਣ ਵੀ ਸਮਾਂ ਹੋ ਗਿਆ।
ਹਾਂਜੀ ਹਾਂਜੀ। ਦੋ ਬੱਚਿਆਂ ਨੂੰ, ਵੱਛੀ ਨੂੰ ਦੁੱਧ ਪਿਆਇਆ ਸੀ, ਤੇ ਇਹਨੂੰ ਵੀ ਚੋਕ ਥੋੜਾ ਜਿਹਾ ਪਿਆਤਾ ਸੀ ਮੈਂ।
ਹਾਂ, ਠੀਕ ਹੈ, ਠੀਕ ਹੈ।
ਹਾਂਜੀ।
ਲੈ ਵੀ ਮਗਰ ਦੋਸਤੋ ਵੱਛੀ ਹੈ, ਫੀਮੇਲ ਕਾਫ ਆ। ਸੋ ਜੇਰ ਪਾ ਦੇਊਗੀ ਉਹਦੀ। ਮੇਰਾ ਭਰਾ ਤੁਸੀਂ ਪ੍ਰੋਪਰ ਵੀਡੀਓ ਮੰਗਾ ਲਿਆ ਜੀ, ਠੀਕ ਹੈ ਜੀ, ਵੀਡੀਓ ਤੁਹਾਨੂੰ ਮਿਲ ਜੂਗੀ।
ਥਣ ਥੁਣ ਵੇ
ਸਿੰਘ ਕੋਈ 2 2 2.5 2.5 3 3 ਇੰਚ ਸਿੰਘ ਹੈਗੇ ਆ। ਬਾਕੀ ਵੱਛੀ ਪੂਰੀ ਤੁਸੀਂ ਵੇਖੋਗੇ ਹੈ ਕਰਮਾਂ ਦੀ, ਗੋਲਾ ਗਾਲਾ ਪੂਰਾ ਸੂ ਸੁਭਾਅ ਦੇ ਵਿੱਚ ਆ। ਮੁੱਠੀ ਵਾਲੇ ਥਣ ਲੱਗਾ ਇਹਨੂੰ, ਠੀਕ ਹੈ ਜੀ। ਫਿਕਸ ਲੇਵਾ, ਕੋਈ ਢਲਕਵਾ, ਕੋਈ ਝੋਲੀ ਚੱਡਾ ਨਹੀਂ ਹੈਗਾ ਗਾ।
ਬਾਹਲੀ ਜ਼ਿਆਦਾ ਚੰਗੀ ਸੰਧੂ ਸਾਹਿਬ।
ਆਹ ਦੇਖੋ ਵੀ, ਸੋ ਸੂ ਸੁਭਾਅ ਦੇ ਵਿੱਚ ਆ, ਹਜੇ ਦੋਸਤੋ ਜੇਰ ਜੂਰ ਪਾਉਣੀ ਆ, ਜਿਹੜੀ ਆਪਾਂ ਤੁਹਾਨੂੰ ਇਹ ਵਾਰ ਦਿਖਾ ਰਹੇ ਆ। ਜਾਇਜ਼ ਰੇਟ ਦੇ ਉੱਤੇ ਮਿਲ ਜੂਗੀ, ਬਿਲਕੁਲ ਸੂਤਰ ਜਿਹਾ ਮੁੱਲ ਹੋਊਗਾ। ਚਲੋ ਕੋਈ ਭੈਣ ਭਰਾ ਜਾ ਕੇ ਸਾਂਭ ਲਏ ਤੇ ਦੁੱਧ ਪੀਓ ਜਾ ਕੇ। ਆਹ ਕਰੋ ਚੈੱਕ, ਕੋਈ ਫੋੜ ਛਾਂਗ ਨਹੀਂ ਗੀ, ਚਾਰੇ ਥਣ ਆ, ਠੀਕ ਆ।
ਦੁੱਧ ਸੰਧੂ ਸਾਹਿਬ 12-13 ਕਿਲੋ ਇਹਨੂੰ ਕਹਿੰਦਾ।
ਆ ਠੀਕ ਆ, ਨਹੀਂ ਇਹਨਾਂ ਚਵਾਈ ਚੱਲੂਗੀ 11 12 12 ਲੀਟਰ ਚੱਲ ਦੁੱਧ ਐਡੀ ਵੱਛੀ ਨੂੰ ਕੀ ਜਾਂਦਾ।
ਹਾਂਜੀ ਹਾਂਜੀ।
ਬਾਕੀ ਠੰਡੀ ਸੀਲ ਬੜੀ ਸੰਧੂ ਸਾਹਿਬ, ਦੇਖੋ।
ਹੱਥ ਹੁੱਥ ਪੂਰਾ ਲਵਾਉਂਦੀ ਇਸ ਤਰ੍ਹਾਂ ਹਨਾ।
ਹਾਂਜੀ।
ਲੈ ਵੀ ਸੋ ਸੂ ਸੁਆ ਪਈ ਆ, ਕੋਈ ਵੀ ਭਰਾ ਠੀਕ ਹੈ, ਬੱਚਾ ਛੱਡੋ, ਬੱਚੇ ਨੂੰ ਲਿਆ ਕੇ ਆਪਦੀ ਚਵਾਈ ਕਰੋ, ਤਸੱਲੀ ਕਰੋ। ਇੱਧਰ ਬਹਿਣੀ ਵਾਲੇ ਪਾਸੇ ਤੁਹਾਨੂੰ ਇੱਕ ਵਾਰੀ ਆਪਾਂ ਥੋੜਾ ਲਾਗਿਓਂ ਵਿਖਾ ਦਈਏ। ਆ ਲਓ।
ਬਹੁਤ ਜ਼ਿਆਦਾ ਥਣ ਵਧੀਆ ਲੱਗਾ।
ਆ ਦੀਪੇ, ਦੇ ਦਈਏ ਕਿੰਨੇ ਦੀ?
45 ਦੀ।
45 ਦੀ।
ਹਾਂਜੀ।
ਕਰ ਦਈਏ, ਮਾਣ ਤਾਨ ਕਰ ਦਈਏ।
ਵੱਛੀ ਚੰਗੀ ਬੜੀ ਸੰਧੂ ਸਾਹਿਬ।
ਬਹੁਤ ਹੀ ਚੰਗੀ ਆ, ਮੈਂ ਤਾਂ ਕਰਕੇ ਕਹਿਤਾ ਵੀ ਹੋਰ ਮਾਣ ਤਾਨ ਕਰ ਦਈਏ।
ਛੱਡ ਦੀ ਹੋਰ 2000।
ਹੈ?
43 ਦੀ ਦੇ ਦੀ।
43 ਦੀ।
ਹਾਂਜੀ।
ਜੋਗੇ ਵੀਰ, ਮਾਰਨੀ ਛਾਲ ਮਾਰੋ।
ਮਾਰ ਲੈਂਦੇ।
ਲੈ।
ਟੱਪੀਏ ਟੋਆ ਥੋੜਾ ਜਿਹਾ ਲੱਗੇ ਜੇ ਕੰਮ।
ਸੰਧੂ ਸਾਹਿਬ, 38 ਦੀ ਦੇ ਦਈਏ ਮੈਂ ਨਾ।
38 ਦੀ।
ਹਾਂ।
ਤੁਸੀਂ ਕਹਿੰਦੇ ਮੇਰੇ ਭਰਾ ਨੇ ਜਿੰਨੀ ਕੁ ਮਿੱਠੀ ਬੋਲੀ ਨਾਲ ਕਿਹਾ, ਮੈਂ ਕਿਹਾ ਵੀ ਮੰਨਣਾ ਪੈਣਾ।
ਹਾਂ, ਠੀਕ ਹੈ।
ਹਾਏ, 38 ਦੀ।
38 ਦੀ ਦੇ ਦਿਓ।
38 ਦੇ ਦੇ।
38 ਦੀ ਦੇ ਦਿਓ ਮਾਲਕੋ।
ਹਾਂਜੀ।
ਲਓ ਵੀ 38,000 ਦੀ ਜੋਗਾ ਵੀਰਾਂ ਦਾ ਵੀ ਦੇ ਦਿਆਂਗੇ। ਬਾਕੀ ਵੱਛੀ ਮੇਰੇ ਭਰਾਵੋ ਤੁਸੀਂ ਦੇਖ ਹੀ ਲਈ ਆ, ਮਗਰ ਵੀ ਵੱਛੀ ਹੈ ਨਾ?
ਮਗਰ ਵੀ ਵੱਛੀ।
ਮਗਰ ਵੀ ਵੱਛੀ ਆ, ਆਪ ਵੀ ਵੱਛੀ ਆ। ਸੋ ਚੰਗੀ ਵੈੜ ਆ। ਬਾਕੀ ਚਲੋ ਜ਼ਿਆਦਾ ਨਹੀਂ ਆਪਾਂ ਕਹਿੰਦੇ 12 13 12 13 ਲੀਟਰ ਜਾਂ 13 ਤੋਂ ਬਾਹਰ ਵੀ ਚੋਈ ਚੱਲੋਗੇ, ਸੇਵਾ ਚੰਗੀ ਰਹੀ। ਸੋ ਗ੍ਰੇ ਤੇ ਵਾਈਟ ਦਾ ਬਿਲਕੁਲ ਕੰਬੀਨੇਸ਼ਨ ਜਾਂ ਕਲਰ ਦੀ ਗੱਲ ਕਰ ਲਈਏ ਤੇ ਵੈੜ ਪੂਰੀ ਨਿੱਗਰ ਆ, ਹਾਈਟ ਮੀਡੀਅਮ ਦੇ ਵਿੱਚ ਆ, ਲੰਬਾਈ ਲੰਬੂਈ ਚੰਗੀ ਆ ਵੈੜ ਦੀ। ਦੂਜਾ ਸੂਆ, ਸਿਰਫ 38,000 ਦੀ। ਕਰੋ ਸੰਪਰਕ ਮੇਰੇ ਭਰਾ। ਕਿਸਾਨ ਵੀਰੋ, ਇੱਧਰ ਸਟਾਰਟਿੰਗ ਤੋਂ ਜ਼ਿਕਰ ਕੀਤਾ ਸੀ, ਦੋ ਵੱਛੀਆਂ ਨੇ ਦੀਪੇ ਤੇ ਜੋਗੇ ਦੇ ਕੋਲ, ਇੱਕ ਪਰਲੇ ਪਾਸੇ ਬੱਕਰੀ ਆ। ਦੀਪੇ, ਇਹ ਜਿਹੜੀਆਂ ਦੋਨੋਂ ਵੱਛੀਆਂ ਦੀ ਉਮਰ ਦੱਸ ਦੇ, ਛੋਟੀ ਦੀ ਇਹਦੀ ਉਮਰ ਕਿੰਨੀ ਹੈ?
ਇਹ ਸੰਧੂ ਸਾਹਿਬ ਹੋਊਗੀ 2-3 ਮਹੀਨਿਆਂ ਦੀ।
ਅੱਛਾ ਜੀ।
ਹਾਂਜੀ।
ਆ ਇਹ ਪੰਜਾਂ ਚੌਂ ਦੀ ਆ, ਉਹਦੇ ਸਿੰਗ ਦਿਖਾਏ ਆ, ਇਹਦੇ ਨਹੀਂ ਦਿਖਾਏ ਹਨਾ।
ਤੇ ਆਹ 4-5 ਮਹੀਨਿਆਂ ਦੀ ਆ। ਹਾਂਜੀ। ਹਾਂਜੀ, ਉਹਦੇ ਦਾਗੇ ਆ ਜੀ, ਇਹਦੇ ਨਹੀਂ ਦਿਖਾਏ ਜੀ।
ਬਾਕੀ ਪਿੱਛੋਂ ਥਣ ਤੁਹਾਨੂੰ ਵਧੀਆ ਲੱਗਾ ਨਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਵਧੀਆ ਲੱਗਾ ਜੀ।
ਲਓ ਜੀ, ਆਹ ਚਾਰੇ ਥਣ ਆ, ਕੋਈ ਫੋੜ ਛਾਂਗ ਨਹੀਂ ਗੀ, ਚਾਰੇ ਥਣ ਆ, ਇਹ 5 ਮਹੀਨਿਆਂ ਦੀ, ਚੌਂ ਪੰਜਾਂ ਮਹੀਨਿਆਂ ਦੀ ਲਾ ਲਓ। ਇੱਧਰ ਆਹ ਵੱਛੀ ਦੀ ਫੇਸ ਕੁਆਲਿਟੀ ਹੈ ਤੇ ਇਹਦੀ ਬੂਥੀ ਬਾਥੀ ਚੈੱਕ ਕਰੋ।
ਬਹੁਤ ਜ਼ਿਆਦੀਆਂ ਨਸਲ ਵਾਲੀਆਂ, ਇੱਧਰ ਵੇਖੋ।
ਵੱਛੀਆਂ ਦੋਵੇਂ ਚੰਗੀਆਂ ਨੇ, ਇਹ ਕੋਈ ਦੋਵਾਂ ਢਾਈਆਂ ਤਿੰਨਾਂ ਮਹੀਨਿਆਂ ਦੀ ਆ। ਬੈਕ ਸਾਈਡ ਤੋਂ ਵੀ ਆਪਾਂ ਤੁਹਾਨੂੰ ਵਿਖਾ ਦਿੰਦੇ, ਝੋਲੀ ਇਹਦੀ ਵੀ ਚੈੱਕ ਕਰਾ ਦਈਏ। ਆ ਲਓ, ਆ ਲਓ, ਪੂਰੀਆਂ ਸ਼ੈਤਾਨੀਆਂ ਵਾਲੀਆਂ ਨੇ। ਆ ਲਓ ਜੀ, ਆਹ ਦੇਖੋ, ਤੇਰਾ ਭਲਾ ਹੋ ਜੇ ਤੇਰਾ। ਹਾਂ ਦੀਪੇ, ਜੋੜੀ ਦਾ ਕੀ ਰੇਟ ਆ?
ਇਹ ਸੰਧੂ ਸਾਹਿਬ ਦੇ ਦਈਏ 10 ਦੀਆਂ।
10,000 ਰੁਪਏ ਦੋਵੇਂ ਦੇ ਦਿਓ।
ਹਾਂਜੀ। ਹਾਂਜੀ।
ਇੱਕੋ ਇੱਕ ਗੱਲ ਕਰ ਦਈਏ ਤੇ ਸਾਂਭਣੀਆਂ ਕਿਸੇ ਨੇ।
7 7 ਦੀਆਂ ਦੇ ਦਾਂਗੇ।
7000 ਦੀ ਜੋੜੀ ਆ।
ਹਾਂਜੀ।
ਲਓ ਜੀ, 7000 ਦੀ ਇਹ ਜੋੜੀ ਮਿਲ ਜੂਗੀ। ਵੱਛੀਆਂ ਚੰਗੀਆਂ ਨੇ, ਕਿਸੇ ਭਰਾ ਨੇ ਵੱਡੀ ਮੱਝ ਖਰੀਦਣੀ ਆ ਚਾਹੇ ਵਹਿੜ ਖਰੀਦਣੀ, ਉਹਨਾਂ ਦੇ ਨਾਲ ਪਾ ਲਿਓ, ਠੀਕ ਹੈ ਜੀ। ਇੱਧਰ ਇੱਕ ਬੱਕਰੀ ਵਿਖਾ ਦਈਏ, ਦੋਂਦੀ ਕਿ ਚੌਗੀ?
ਇਹ ਦੋਂਦੀ ਨਹੀਂ ਮੈਂ ਸਮਝ।
ਖੀਰੀ ਹੈ ਜੀ,
ਖੀਰੀ ਖੀਰੀ
ਖੀਰੀ ਆ।
ਖੀਰੀ ਖੀਰੀ ਹੈ ਜੀ।
ਲੈ ਵੀ ਸਾਲ ਕੁ ਦੇ ਅੰਦਰ ਬਾਹਰ ਹੀ ਆ, ਠੀਕ ਆ।
ਖੀਰੀ ਆ। ਹਾਂਜੀ ਹਾਂਜੀ।
ਹਜੇ ਬਣੀ ਸੌਰੀ ਤੇ ਨਹੀਂ?
ਨਹੀਂ, ਹਲੇ ਨਹੀਂ ਬਣੀ। ਪਿਓਰ ਬੀਟਲ ਸੰਧੂ ਸਾਹਿਬ, ਪਿਓਰ ਬੀਟਲ ਵੇਖੋ।
ਲਓ ਜੀ, ਹਜੇ ਪਾਠੀ ਆ ਹਨਾ। ਲਓ ਜੀ, ਬੀਟਲ ਦੇ ਵਿੱਚ ਆ ਗਈ ਹੈ, ਲੰਬਾ ਕੰਨ ਆ, ਡੂਢ ਡੂਢ ਗਿੱਠ।
ਹਾਂਜੀ।
ਆਹ ਵੇਖੋ, ਕੀ ਮੁੱਲ ਆ ਦੀਪੇ?
ਇਹ ਸੰਧੂ ਸਾਹਿਬ 10 ਦੀ ਦੇ ਦਈਏ।
10,000 ਦੀ ਐਂਡ
ਹਾਂਜੀ।
ਐਂਡ ਹੋਰ ਹਜ਼ਾਰ ਛੱਡ ਦਈਏ।
ਕਰ ਦਈਏ ਛੋਟਾ। 9।
9 ਦੀ।
9 ਦੀ ਦੇ ਦੇ।
ਹਾਂਜੀ।
ਇਹ ਅੱਜ ਮਾਲ ਸੀਗਾ?
ਹਾਂਜੀ, ਇਹੀ ਮਾਲ ਹੈ।
ਠੀਕ ਆ ਦੀਪੇ, ਇੱਕ ਨੰਬਰ ਕਰਦੇ ਫਿਰ ਸਾਂਝੇ।
94644
ਹਾਂ।
ਤੇ 35330।
3530।
ਆਏ ਅੜ ਗਈ ਗਰਾਰੀ।
6238 ਤੇ 76190।
ਠੀਕ ਆ।
ਹਾਂਜੀ।
ਲਓ ਵੀ, ਇਹ ਦੋਵੇਂ ਨੰਬਰ ਜਿਹੜੇ ਆ ਲੱਗ ਚੁੱਕੇ ਸਕਰੀਨ ਤੇ, ਠੀਕ ਆ ਜੀ। ਵੀ 94644 ਤੇ 35 ਤੇ 62
330। 838 ਤੇ 76190।
ਆ ਗੱਲ ਬਣੀ ਹੁਣ।
ਹਾਂਜੀ।
ਲਓ ਵੀ, ਬਾਕੀ ਮੇਰੇ ਭਰਾਵੋ ਕਰੋ ਕਾਲ, ਕਰੋ ਗੱਲਬਾਤ। ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ।